ਬਸ ਜੀ, ਮੈਂ ਤਾਂ ਚੱਲ।
ਰੈੱਡ ਲਾਈਟ ਹੋਈ ਹੈ ਜੀ, ਰੈੱਡ ਲਾਈਟ ਤੋਂ ਹੀ ਚੱਲੇ ਆ। ਮੇਰੇ ਨਾਲ ਇੱਕ ਮੇਰੇ ਪੈਰਲਲ ਗੱਡੀ ਸਵਿਫਟ ਹੋਰ ਚੱਲ ਰਹੀ ਸੀ। ਅਸੀਂ ਦੋਵੇਂ ਜਾਣੇ ਉੱਥੋਂ ਨਿਕਲੇ, ਅਸੀਂ ਆਹ ਲਾਈਟ ਸਰਕਟ ਹਾਊਸ ਦੇ ਚੌਂਕ ਕੋਲੇ ਆਏ ਆ। ਇਧਰੋਂ ਬੰਦਾ ਪਿਕਅਪ ਲੈ ਕੇ ਆ ਰਿਹਾ ਉੱਥੇ। ਉਹ ਚਲੋ ਮੈਂ ਉਹ ਜਦੋਂ ਆਪਾਂ ਕੋਈ ਕ੍ਰਾਸ ਕਰਦੇ ਆ, ਇੱਕ ਸੈਕਿੰਡ ਵੇਟ ਤਾਂ ਕਰਦੇ ਆ ਨਾ ਜੀ ਖੜ ਕੇ, ਤਾਂ ਅਗਲੇ ਨੂੰ ਵੀ ਪਤਾ ਲੱਗ ਜੇ ਵੀ ਭਾਈ ਗੱਡੀ ਮੁੜਨੀ ਹੈ, ਵੀ ਇਹ ਰੁਕ ਜੀ ਹੈ ਨਾ। ਮੈਂ ਵੀ ਰੁਕ ਜਾਂਦਾ। ਅਸੀਂ ਆਪਣੀ ਸਪੀਡ ਨਾਲ ਅਸੀਂ ਆ ਰਹੇ ਹਾਂ। ਉਹ ਬੰਦੇ ਨੇ ਜੀ ਸਪੀਡ ਹੌਲੀ ਜ਼ਰੂਰ ਕੀਤੀ, ਪਰ ਉੱਥੇ ਰੁਕਿਆ ਨਹੀਂ। ਉਹਨੇ ਐਜ਼ it is ਗੱਡੀ ਟਰਨ ਲੈ ਲਈ ਜੀ ਸਰਕਟ ਹਾਊਸ ਦੇ ਵੱਲ। ਉਹ ਜਦੋਂ ਟਰਨ ਲੈ ਲਈ, ਮੇਰੀ ਗੱਡੀ ਮੈਂ ਵੀ ਵੇਖੋ ਉਧਰ ਨੂੰ ਸਾਰੀ ਘੁਮਾਤੀ। ਮੈਂ ਕਿਹਾ ਮੇਰੇ ਨਾਲ ਬੱਚਾ ਸੀ, ਬਚਾਉਣਾ ਆਪਦੇ ਆਪ ਨੂੰ ਕਿ ਅਸੀਂ ਨੁਕਸਾਨ ਹੋਣ ਤੋਂ ਬਚ ਜਿੰਨਾ ਵੀ ਬਚ ਸਕਦਾ। ਮੈਂ ਗੱਡੀ ਪੂਰੀ ਲੈਫਟ ਨੂੰ ਕੱਟਤੀ ਜੀ ਆਪਦੀ, ਪਰ ਫਿਰ ਵੀ ਇੰਪੈਕਟ ਉੱਥੇ ਹੋ ਗਿਆ। ਹੁਣ ਇਹ ਜਾ ਕੇ ਹਸਪੀਟਲ ਦਾਖਲ ਹੋ ਗਏ ਆ। ਜਿਨ੍ਹਾਂ ਨੂੰ ਵੱਜਿਆ, ਨਾ ਕੋਈ ਸ਼ੀਸ਼ਾ ਟੁੱਟਿਆ, ਨਾ ਕੁਛ ਹੋਇਆ। ਮੇਰੀ ਗੱਡੀ ਵੇਖੋ ਟੋਟਲ ਲਾਸ ਹੋ ਗਈ ਜੀ। ਪਿਛਲਾ ਵੀ ਫਰੰਟ ਵੀ ਟੁੱਟ ਗਿਆ, ਬੈਕ ਵੀ ਟੁੱਟ ਗਈ, ਬੰਪਰ ਵੀ ਟੁੱਟ ਗਏ, ਇੰਜਨ ਵੀ ਡੈਮੇਜ ਹੋ ਗਿਆ। ਮੈਂ ਤੁਹਾਡੇ ਸਾਹਮਣੇ ਖੜਾ, ਬੱਚਾ ਮੇਰੇ 6 ਸਾਲ ਦੇ ਸਾਹਮਣੇ ਖੜਾ।
ਜਿਹੜੇ ਕਈ ਲੋਕ ਕਹਿ ਰਹੇ ਆ ਵੀ ਤੁਹਾਡੀ ਗੱਡੀ ਦੀ ਸਪੀਡ ਬਹੁਤ ਜ਼ਿਆਦਾ।
ਸਪੀਡ ਮੇਰੀ ਜੀ, ਮੈਂ ਲਾਈਟਸ ਤੋਂ ਚੱਲਿਆ, ਟ੍ਰੈਫਿਕ ਚੋਂ ਨਿਕਲਿਆ, ਇਹ ਕਿੰਨੀ ਸਪੀਡ ਹੋ ਜਾਏਗੀ ਮੈਨੂੰ ਦੱਸੋ?
ਏਅਰ ਬੈਗ ਵੀ ਖੁੱਲ ਗਏ ਸੀ?
ਏਅਰ ਬੈਗ ਖੁੱਲੇ ਆ ਜੀ। ਉਹ ਅਸੀਂ ਸੀਟ ਬੈਲਟ ਲਾਈਆਂ ਸੀਗੀਆਂ, ਤਾਂ ਕਰਕੇ ਏਅਰ ਬੈਗ ਸਾਡੇ ਓਪਨ ਹੋ ਗਏ, ਅਸੀਂ ਬਚ ਗਏ। ਹਾਂਜੀ।